ਅਸੀਂ ਪਹੁੰਚੇ ਹਾਂ ਜੀ ਨਾਗਰਾ ਪੈਲਸ ਦੀ ਬੈਕ ਸਾਈਡ ਤੇ, ਜਿੱਥੇ ਤੁਸੀਂ ਦੇਖ ਰਹੇ ਹੋ ਕਿ ਇੱਕ ਨਜਾਇਜ਼ ਉਸਾਰੀ ਹੋ ਰਹੀ ਆ ਔਰ ਉਸਾਰੀ ਵੀ ਜੰਗੀ ਪੱਧਰ ਤੇ ਹੋ ਰਹੀ ਆ। ਮੇਰਾ ਖਿਆਲ ਚਾਰ ਚਾਰ ਮਸ਼ੀਨਾਂ ਲਾਈਆਂ, ਟਰੱਕ ਦੇਖੋਗੇ ਸੀਮਿੰਟ ਦੇ ਖੜੇ ਨੇ, ਮਾਰੋ ਜਰਾ ਨਿਗਾਹ ਜੀ। ਔਰ ਇਹ ਉਸਾਰੀ ਬਿਲਕੁਲ ਨਜਾਇਜ਼ ਹੋ ਰਹੀ ਆ। ਜਿਸ ਦਾ ਵੀ ਇਹ ਜਗ੍ਹਾ ਵਾ, ਉਹ ਕੋਈ ਵੀ ਸਾਨੂੰ ਨਕਸ਼ਾ ਨਹੀਂ ਦੇ ਸਕਿਆ, ਇਹ ਨਕਸ਼ਾ ਪਾਸ ਨਹੀਂ ਹੈ। ਮੇਰੀ ਮਾਨਯੋਗ ਹਲਕਾ ਵਿਧਾਇਕ ਨਾਲ ਵੀ ਗੱਲ ਹੋਈ ਆ। ਇੱਕ ਗਰੀਬ ਆਦਮੀ ਇੱਕ ਕਮਰਾ ਪਾਉਣ ਲਈ ਪੱਚੀ ਪੱਚੀ ਗੇੜੇ ਲਾਉਂਦਾ ਔਰ ਅਸੀਂ ਉਹਨੂੰ ਕਮਰਾ ਪਾਉਣ ਲਈ ਰੋਜ਼ ਕੋਈ ਕੋਈ ਨਾ ਕੋਈ ਐਨ ਓ ਸੀ ਦੀ ਦਿੱਕਤ ਆ ਜਾਂਦੀ ਆ। ਇੱਕ ਦਿਹਾੜੀ ਕਰਨ ਵਾਲਾ ਬੰਦਾ ਜਿਹੜਾ ਪੰਜ ਸੌ ਰੁਪਇਆ ਦਿਹਾੜੀ ਆ, ਜੇ ਉਹਨੇ ਆਪਣੇ ਛੱਤ ਬਾਲੇ ਬਦਲਨੇ ਆ, ਤੇ ਮੈਂ ਬਿਲਕੁਲ ਇਸ ਗੱਲ ਦਾ ਨਹੀਂ ਦਾਅਵਾ ਕਰਦਾ, ਮੈਂ ਬਿਲਕੁਲ ਦਿਲੋਂ ਕਹਿ ਰਿਹਾ, ਜਿਹੜੀ ਇੱਕ ਬੰਦੇ ਗਰੀਬ ਆਦਮੀ ਨੇ ਜੇ ਛੱਤ ਵੀ ਬਦਲਣੀ ਹੈ ਨਾ, ਤੇ ਉਹਨੂੰ ਅਸੀਂ ਬੁੜਾ ਕਰ ਦਿੰਦੇ ਆ ਵੀ ਲਿਆ ਨਕਸ਼ਾ ਲਿਆ, ਐਨ ਓ ਸੀ ਲਿਆ, ਤੇਰੀ ਲਾਲ ਲਕੀਰ ਆ, ਚਿੱਟੀ ਲਕੀਰ ਆ। ਕੀ ਆ ਜਿਹੜੇ ਰਜਵਾੜੇ ਨੇ, ਕੀ ਜਿਹੜੇ ਤਿੰਨ ਤਿੰਨ ਕਨਾਲ ਦੇ ਵੇਅਰ ਹਾਊਸ ਛੱਤਣ ਲੱਗੇ ਨੇ, ਕਿਸੇ ਪ੍ਰਧਾਨ ਨੇ, ਕਿਸੇ ਮੋਹਤਬਾਰ ਨੇ ਇਹਨਾਂ ਨੂੰ ਸਵਾਲ ਕੀਤਾ ਵੀ ਤੁਹਾਡਾ ਨਕਸ਼ਾ ਕਿੱਥੇ ਆ? ਸੋ ਮਾਨਯੋਗ ਹਲਕਾ ਵਿਧਾਇਕ ਦੇ ਨੋਟਿਸ 'ਚ ਵੀ ਗੱਲ ਆਈ ਆ। ਨਗਰ ਕੌਂਸਲ ਮਾਛੀਵਾੜਾ, ਮੈਂ ਪ੍ਰਧਾਨ ਹੋਣ ਦੇ ਨਾਤੇ ਮੇਰੇ ਨਾਲ ਮੇਰੇ ਕੌਂਸਲਰ, ਸਾਡਾ ਸਟਾਫ, ਅਸੀਂ ਪਹੁੰਚ ਕੇ ਇਸ ਕੰਮ ਨੂੰ ਬੰਦ ਕਰਾਇਆ ਔਰ ਜੇ ਲੋੜ ਪਈ ਤਾਂ ਅਸੀਂ ਇਹਨੂੰ ਢਾਵਾਂਗੇ ਵੀ। ਵੀਹ ਲੱਖ ਰੁਪਇਆ ਫੀਸ ਬਣਦੀ ਹੋਣੀ ਹੈ ਕਿ ਵੀਹ ਲੱਖ ਰੁਪਇਆ ਫੀਸ ਚੋਰੀ ਕਰਨ ਦੇ ਲਈ ਐਤਵਾਰ ਦੇ ਦਿਨ ਤੁਸੀਂ ਦੇਖ ਸਕਦੇ ਹੋ ਕਿ ਜੰਗੀ ਪੱਧਰ ਤੇ ਕੰਮ ਚੱਲ ਰਿਹਾ। ਸਾਡੇ ਮਜ਼ਦੂਰ ਭਰਾ ਖੜੇ ਨੇ, ਇਹਨਾਂ ਨੇ ਤਾਂ ਦਿਹਾੜੀ ਤੇ ਆਉਣਾ, ਕੋਈ ਲੈ ਜਾਵੇ ਮੈਂ ਲੈ ਜਾਵਾਂ, ਪਰ ਇਹਨਾਂ ਨੂੰ ਲਿਆਉਣ ਵਾਲੇ ਨੇ ਸੋਚਿਆ ਵੀ ਮੈਂ ਕੀ ਕਰ ਰਿਹਾ। ਨਗਰ ਕੌਂਸਲ ਮਾਛੀਵਾੜਾ ਮਸ਼ਹੂਰ ਰਹੀ ਹੈ ਇਹਨਾਂ ਕੰਮਾਂ ਲਈ ਵੀ ਮੈਂ ਬਾਹਰੋਂ ਬਾਹਰ ਪੈਸੇ ਦੇ ਕੇ ਨਕਸ਼ਾ ਬਣਾ ਲਿਆ ਜੀ, ਮੈਨੂੰ ਕਿਸੇ ਨੇ ਪੁੱਛਿਆ ਨਹੀਂ। ਪਰ ਜਦੋਂ ਦੀ ਜਗਤਾਰ ਸਿੰਘ ਦਿਆਲਪੁਰਾ ਦੀ ਟੀਮ ਆਈ ਆ, ਅਸੀਂ ਨਗਰ ਕੌਂਸਲ ਦੀ ਕਮਾਈ ਦੇ ਵਿੱਚ, ਮੇਰਾ ਖਿਆਲ ਮੈਂ ਮਾਣ ਨਾਲ ਨਹੀਂ, ਬਹੁਤ ਬੜੇ ਮਾਣ ਨਾਲ ਕਹੂੰਗਾ ਕਿ ਅਸੀਂ ਜਿੰਨੀ ਕਮਾਈ ਦੋ ਮਹੀਨਿਆਂ 'ਚ ਸੀ ਨਗਰ ਕੌਂਸਲ ਦੋ ਇੱਕ ਸਾਲ ਦੇ ਵਿੱਚ ਕਰਦੀ ਸੀ ਨਕਸ਼ਿਆਂ ਤੋਂ, ਅਸੀਂ ਤਿੰਨ ਮਹੀਨਿਆਂ 'ਚ ਉਸ ਤੋਂ ਵੱਧ ਕਮਾਈ ਨਗਰ ਕੌਂਸਲ ਨੂੰ ਪੈਸੇ ਦਿੱਤੇ ਨੇ। ਔਰ ਜੋ ਤੁਸੀਂ ਵਿਕਾਸ ਦੇਖ ਰਹੇ ਹੋ ਜਿਹੜੇ ਸ਼ਹਿਰ 'ਚ ਚੱਲ ਰਹੇ ਨੇ, ਇਹ ਤੁਹਾਡੇ ਪੈਸੇ ਨਾਲੇ ਹੋ ਰਹੇ ਨੇ, ਇਹਨਾਂ ਫੀਸਾਂ ਨਾਲੇ ਹੋ ਰਹੇ ਨੇ। ਸਾਡਾ ਦੁੱਖ ਇਸ ਗੱਲ ਦਾ ਬਹੁਤ ਲੱਗਦਾ ਕਿ ਇੱਕ ਗਰੀਬ ਆਦਮੀ ਦੋ ਕਮਰਿਆਂ ਪਾਉਣ ਲਈ ਮਹੀਨਾ ਮਹੀਨਾ ਦੋ ਦੋ ਮਹੀਨੇ ਉਹਦੀਆਂ ਫਾਈਲਾਂ ਰੜਕਦੀਆਂ, ਤੇ ਰਜਵਾੜੇ ਆਪਦੀ ਮਨਮਰਜ਼ੀ ਆਪਦੇ ਪੈਸੇ ਦੇ ਜ਼ੋਰ ਤੇ ਸੋਚਦੇ ਨੇ ਕਿ ਅਸੀਂ ਖਰੀਦ ਲਾਂਗੇ, ਪਰ ਹਰ ਚੀਜ਼ ਵਿਕਾਊ ਨਹੀਂ ਹੁੰਦੀ। ਸੋ ਆਹ ਦੇਖੋ ਤੁਸੀਂ, ਦਿਖਾਨਾ ਮੈਂ ਤੁਹਾਨੂੰ ਬਿਲਡਿੰਗ ਤਿੰਨ ਤਿੰਨ ਕਨਾਲਾਂ ਨੂੰ। ਔਰ ਮੈਂ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਮੇਰੇ ਲਈ ਮੈਨੂੰ ਨਹੀਂ ਪਤਾ ਇਹ ਕਿਹਦਾ ਪਲਾਟ ਆ, ਕੌਣ ਬੰਦਾ, ਚਾਹੇ ਮੇਰਾ ਰਿਸ਼ਤੇਦਾਰ ਹੋਵੇ, ਮੇਰਾ ਦੋਸਤ ਹੋਵੇ, ਲਿਹਾਜੀ ਹੋਵੇ, ਸਾਡੀ ਕਿਸੇ ਨਾਲ ਕੋਈ ਲਿਹਾਜ਼ ਨਹੀਂ। ਜੇ ਤੁਸੀਂ ਨਜਾਇਜ਼ ਕਲੋਨੀਆਂ ਦੇ ਵਿੱਚ ਉਸਾਰੀਆਂ ਕਰੋਗੇ, ਅਸੀਂ ਬਿਲਕੁਲ ਰੋਕਾਂਗੇ, ਚਾਹੇ ਅਸੀਂ ਤੁਹਾਨੂੰ ਅੱਜ ਬੁਰੇ ਲੱਗ ਰਹੇ ਹਾਂ। ਅੱਜ ਇਹਦੀ ਉਸਾਰੀ ਕਰ ਲਓਗੇ ਤੇ ਕੱਲ੍ਹ ਨੂੰ ਇਹ ਵੇਚਣ ਲੱਗੇ ਤੁਹਾਨੂੰ ਬਹੁਤ ਦਿੱਕਤ ਆਊਗੀ। ਸੋ ਲੋਕਾਂ ਨੂੰ ਬੇਨਤੀ ਆ ਵੀ ਇਹੋ ਜਿਹੇ ਕੰਮ, ਗਲਤ ਕੰਮ ਨਾ ਕਰੋ। ਟਰੱਕਾਂ ਦੇ ਟਰੱਕ ਤੁਸੀਂ ਸੀਮਿੰਟ ਦੇ ਮੰਗਾ ਲਏ, ਹੁਣ ਜੇ ਅਸੀਂ ਆ ਗਏ ਤਾਂ ਟਰੱਕ ਵਾਲਾ ਵੀ ਚੱਲਿਆ।
ਸੋ ਟਰੱਕਾਂ ਦੇ ਟਰੱਕ ਤੁਸੀਂ ਸੀਮਿੰਟ ਦੇ ਮੰਗਾ ਕੇ, ਮਸ਼ੀਨਾਂ ਲਾ ਕੇ ਤੁਸੀਂ ਸ਼ਨੀਵਾਰ ਐਤਵਾਰ ਦੀ ਆੜ ਦੇ ਵਿੱਚ, ਜੇ ਕੋਈ ਸਾਡਾ ਮੁਲਾਜ਼ਮ ਇਹਦੇ ਵਿੱਚ ਇਨਵੋਲਵ ਹੋਊਗਾ ਤੇ ਮੈਂ ਇਹਦੀ ਤਹਿ ਤੱਕ ਜਾਣਕਾਰੀ ਲਊਂਗਾ, ਔਰ ਜੇ ਕੋਈ ਹੋਊਗਾ ਤਾਂ ਬਿਲਕੁਲ ਉਹਨੂੰ ਮੀਟਿੰਗ 'ਚ ਸਸਪੈਂਡ ਕਰਾਂਗੇ। ਆਹ ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ ਮਸ਼ੀਨਾਂ ਤੇ ਤੁਹਾਨੂੰ ਅੰਦਰ ਵੀ ਦਿਖਾਣਾ। ਔਰ ਨਗਰ ਕੌਂਸਲ ਦੇ ਮੁਲਾਜ਼ਮ ਪਰਸੋਂ ਇਹਨੂੰ ਨੋਟਿਸ ਦੇਣ ਆਏ ਸੀ ਇਸ ਬੰਦਿਆਂ ਨੂੰ, ਇਹਨਾਂ ਨੇ ਨੋਟਿਸ ਲੈਣ ਤੋਂ ਮਨਾ ਕਰਤਾ ਸੀ, ਕਹਿੰਦੇ ਵੀ ਅਸੀਂ ਨੋਟਿਸ ਨਹੀਂ ਲੈਣਾ। ਸੋ ਆਹ ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ ਇਹਨਾਂ ਦੇ ਕੀਤੇ ਕਾਰਨਾਮੇ। ਬਜਰੀਆਂ ਇੱਧਰ ਦੇਖੋ, ਕੰਮ ਚੱਲ ਰਿਹਾ, ਰੇਤਾ ਮਿਲਦਾ ਨਹੀਂ। ਤੇ ਇੱਥੇ ਮੇਰਾ ਖਿਆਲ ਛੇ ਛੇ ਟਿੱਪਰ ਰੇਤੇ ਦੇ ਪਏ ਨੇ। ਹਲਕਾ ਵਿਧਾਇਕ ਨਾਲ ਇਸ ਮਸਲੇ 'ਚ ਦੋ ਤੋਂ ਤਿੰਨ ਵਾਰ ਸਵੇਰ ਦੀ ਗੱਲ ਹੋ ਗਈ। ਉਹਨਾਂ ਨੇ ਬਿਲਕੁਲ ਇੱਕੋ ਗੱਲ ਕਹੀ ਆ ਵੀ ਕਿਸੇ ਕਿਸਮ ਦਾ ਪੱਖਪਾਤ ਅਸੀਂ ਕਰਦੇ ਨਹੀਂ, ਅਸੀਂ ਕੋਈ ਗਲਤ ਕੰਮ ਨਹੀਂ ਕਰਦੇ, ਨਾ ਅਸੀਂ ਗਲਤ ਕੰਮ ਹੋਣ ਦੇਣਾ। ਇਹ ਜਗਤਾਰ ਸਿੰਘ ਦਿਆਲਪੁਰਾ ਦੀ ਟੀਮ ਆ, ਇਹ ਬੇਡਰ ਨਿਰਧੜਕ ਟੀਮ ਆ, ਅਸੀਂ ਇੱਦਾਂ ਹੀ ਕੰਮ ਕਰ। ਆਹ ਦੇਖੋ, ਮੈਂ ਦਿਖਾ ਰਿਹਾ ਤੁਹਾਨੂੰ, ਪਤਾ ਨਹੀਂ ਕਿੰਨੇ ਕੁ ਟਾਈਮ ਤੋਂ ਇਹ ਜਾਲਸਾਜ਼ੀ ਚੱਲ ਰਹੀ ਸੀ। ਨਗਰ ਕੌਂਸਲ ਨੇ ਨੋਟਿਸ ਦੇਣ ਦੇ ਬਾਵਜੂਦ ਵੀ ਅੱਜ ਇਹਨਾਂ ਨੇ ਸੋਚਿਆ ਵੀ ਸ਼ਨੀਵਾਰ ਐਤਵਾਰ ਆ, ਵੀ ਸਭ ਵਿਆਹਾਂ 'ਚ ਬਿਜ਼ੀ ਨੇ। ਪਰ ਮੈਂ ਦੱਸ ਦੇਵਾਂ ਵੀ ਅਸੀਂ ਸ਼ਹਿਰ ਲਈ ਲੜ ਰਹੇ ਹਾਂ, ਲੋਕਾਂ ਲਈ ਲੜ ਰਹੇ ਹਾਂ। ਕੋਈ ਤਕੜਾ ਹੋਵੇ ਮਾੜਾ ਹੋਵੇ, ਸਾਨੂੰ ਕੋਈ ਲੈਣ ਦੇਣ ਨਹੀਂ, ਕਿਸੇ ਨੂੰ ਚੰਗੇ ਲੱਗੀ ਹੈ, ਕਿਸੇ ਨੂੰ ਜ਼ਹਿਰ ਲੱਗੀ ਹੈ। ਆਹ ਦੇਖਿਓ, ਮੇਰਾ ਖਿਆਲ ਤਿੰਨ ਕਨਾਲਾਂ ਦੇ ਵਿੱਚ ਸ਼ਟਰਿੰਗ ਕੀਤੀ ਹੋਈ ਆ। ਚੋਰੀ ਮੋਰੀ ਇਹਦੇ ਵਿੱਚ ਸਾਡੇ ਮੁਲਾਜ਼ਮ ਵੀ ਜ਼ਿੰਮੇਵਾਰ ਹੋਣਗੇ, ਜਿਨ੍ਹਾਂ ਦੀ ਡਿਊਟੀ ਆ ਦੇਖ ਰੇਖ ਕਰਨ ਦੀ। ਉਹਨਾਂ ਨੂੰ ਇਹ ਨਹੀਂ ਦੇਖਿਆ ਕਿ ਇੱਥੇ ਸ਼ਟਰਿੰਗ ਚੱਲ ਰਹੀ ਹੈ, ਕਿਉਂਕਿ ਸ਼ਟਰਿੰਗ ਰਾਤੋਂ ਰਾਤ ਤਾਂ ਹੋਣੀ ਨਹੀਂ। ਇਹ ਇਹ ਦੋ ਤਿੰਨ ਦਿਨ ਤੋਂ ਸ਼ਟਰਿੰਗ ਚੱਲ ਰਹੀ ਆ। ਸਾਡੇ ਤਮ ਸਮੂਹ ਮੁਲਾਜ਼ਮ, ਮੈਂ ਇੱਧਰ ਕਹੂੰਗਾ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਸਾਡੇ ਸਾਰੇ ਮੁਲਾਜ਼ਮਾਂ ਦਾ, ਜਿਹੜੇ ਇੱਕ ਬੋਲ ਤੇ ਨਗਰ ਕੌਂਸਲ ਦੇ ਐਤਵਾਰ ਦੇ ਦਿਨ ਹਾਜ਼ਰ ਹੋ ਗਏ। ਸੋ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਆ, ਹੱਥ ਜੋੜ ਕੇ ਅਪੀਲ ਆ ਕਿ ਨਜਾਇਜ਼ ਉਸਾਰੀਆਂ ਨਾ ਕਰੋ। ਫਿਰ ਜਦੋਂ ਜੇਸੀਬੀ ਲੈ ਕੇ ਅਸੀਂ ਜਾਂਦੇ ਹਾਂ, ਫਿਰ ਅਸੀਂ ਦੁੱਖ ਤਕਲੀਫ ਮੰਨਦੇ ਹਾਂ ਕਿ ਸਾਡੀ ਲੈਂਟਰ ਢਾਹ ਤੇ। ਕਿਉਂ ਨਹੀਂ ਢਾਵਾਂਗੇ? ਕੀ ਗੱਲ, ਸਰਕਾਰ ਦਾ ਪੈਸਾ, ਸਰਕਾਰ ਨੂੰ ਪੈਸਾ ਦਿਓ, ਤੁਸੀਂ ਆਪਣਾ ਪਾ ਲਓ। ਜੇ ਕੋਈ ਤਕੜਾ ਹੋਊ, ਉਹ ਇਹ ਨਾ ਸੋਚੇ ਕਿ ਨਗਰ ਕੌਂਸਲ ਦਾ ਹਰ ਅਧਿਕਾਰੀ, ਹਰ ਮੁਲਾਜ਼ਮ, ਹਰ ਪ੍ਰਧਾਨ ਪੈਸੇ ਲੈ ਕੇ ਕੰਮ ਕਰਾਊਗਾ। ਮੈਂ ਬਿਲਕੁਲ, ਮੈਂ ਔਰ ਹਲਕਾ ਵਿਧਾਇਕ ਦੀ ਇਸ ਗੱਲ ਤੇ ਬਿਲਕੁਲ ਰਜ਼ਾਮੰਦੀ ਆ, ਅਸੀਂ ਕੋਈ ਕੰਮ ਨਜਾਇਜ਼ ਨਹੀਂ ਕਰਨਾ, ਨਾ ਨਜਾਇਜ਼ ਹੋਣ ਦੇਣਾ। ਜੇ ਅੱਜ ਉਰੇ ਖੜ੍ਹੇ ਆ ਨਾ, ਇਸ ਕਰਕੇ ਖੜ੍ਹੇ ਆ ਕਿਉਂਕਿ ਸਾਫ਼ ਸੁਥਰੇ ਆ, ਕੱਪੜੇ ਬੇਦਾਗ ਨੇ। ਜੇ ਇਹਦੇ ਵਿੱਚ ਸਾਡਾ ਕੋਈ ਅਧਿਕਾਰੀ ਸ਼ਾਮਲ ਹੋਊਗਾ, ਉਹਨੂੰ ਵੀ ਸਸਪੈਂਡ ਕਰਾਂਗੇ। ਸੋ ਮੇਰੀ ਬੇਨਤੀ ਆ ਕਿ ਨਜਾਇਜ਼ ਉਸਾਰੀਆਂ ਬੰਦ ਕਰ ਦਿਓ। ਅਸੀਂ ਤੁਹਾਡੇ ਲਈ ਬੈਠਾ, ਮੈਂ ਤੁਹਾਡਾ ਪ੍ਰਧਾਨ ਆ, ਤੁਹਾਡਾ ਭਰਾ, ਤੁਹਾਡਾ ਬੱਚਾ, ਹਰ ਵਕਤ ਹਾਜ਼ਰ ਆ। ਜੇ ਤੁਹਾਨੂੰ ਨਕਸ਼ਾ ਪਾਸ ਕਰਨ 'ਚ ਕੋਈ ਦਿੱਕਤ ਆਉਂਦੀ ਆ, ਮੈਨੂੰ ਮਿਲ ਲਓ, ਪਰ ਆਹ ਚੋਰ ਮੋਰੀਆਂ ਵੀਹ ਵੀਹ ਲੱਖ ਰੁਪਏ ਦੀਆਂ ਠੱਗੀਆਂ ਸਰਕਾਰ ਨਾਲ ਮੈਂ ਵੱਜਣ ਨਹੀਂ ਦੇਣੀਆਂ। ਸੋ ਬੇਨਤੀ ਆ, ਮੈਂ ਸੁਨੇਹਾ ਦਿੰਦਾ ਸਾਰੇ ਸ਼ਹਿਰ ਨਿਵਾਸੀਆਂ ਨੂੰ ਕਿ ਸਾਡਾ ਸਹਿਯੋਗ ਕਰੋ, ਸਾਨੂੰ ਕੰਮ ਲਾਓ। ਆਹ ਕਿਹੜੇ ਕੰਮ ਲਾਏ ਹੋਏ ਆ ਤੁਸੀਂ ਸਾਨੂੰ? ਸਾਨੂੰ ਕੰਮ ਲਾਓ, ਅਸੀਂ ਸ਼ਹਿਰ ਦਾ ਵਿਕਾਸ ਕਰੀਏ, ਸ਼ਹਿਰ ਨੂੰ ਸੋਹਣਾ ਬਣਾਈਏ, ਨਾ ਕਿ ਅਸੀਂ ਆਹ ਨਜਾਇਜ਼ ਉਸਾਰੀਆਂ ਰੋਕੀਏ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ ਜਿਨ੍ਹਾਂ ਨੇ ਉਰੇ ਮੌਕੇ 'ਤੇ ਪਹੁੰਚ ਕੇ, ਨਗਰ ਕੌਂਸਲ ਮੁਲਾਜ਼ਮਾਂ ਦਾ, ਹਲਕਾ ਵਿਧਾਇਕ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਹੌਸਲਾ ਦਿੱਤਾ, ਔਰ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਮੈਂ ਆਸ ਕਰਦਾ ਕਿ ਅਸੀਂ ਹੋਰ ਤਰੱਕੀ ਕਰਾਂਗੇ। ਬਹੁਤ ਬਹੁਤ ਧੰਨਵਾਦ।